ਹਾਂਜੀ, ਹੁਣ ਆਪਾਂ ਕਰਦੇ ਹਾਂ ਇੱਕ ਪੱਤਰ। ਆਪਣੀ ਵੱਡੀ ਭੈਣ ਦੇ ਵਿਆਹ ਤੇ ਮਿੱਤਰ ਨੂੰ ਤੁਸੀਂ ਸੱਦਾ ਪੱਤਰ ਦੇਣਾ, ਕਿੰਜ ਲਿਖੋਗੇ ਪੰਜਾਬੀ ਦੇ ਵਿੱਚ, ਆਓ ਦੇਖਦੇ ਹਾਂ। ਸਭ ਤੋਂ ਪਹਿਲਾਂ ਸ਼ੁਰੂਆਤ ਕਰਾਂਗੇ ਆਪਾਂ ਪ੍ਰੀਖਿਆ ਭਵਨ ਤੋਂ। ਸੱਜੇ ਪਾਸੇ ਪ੍ਰੀਖਿਆ ਭਵਨ, ਫਿਰ ਕੌਮਾ, ਉਸ ਤੋਂ ਬਾਅਦ ਕੇਂਦਰ, ਫਿਰ ਕੌਮਾ, then ਊੜਾ ਆੜਾ ਈੜੀ ਸ਼ਹਿਰ, ਫਿਰ ਡੰਡੀ। ਨਾਲ ਹੀ ਫਿਰ ਉਸ ਤੋਂ ਬਾਅਦ ਮਿਤੀ ਪਾਉਂਗੇ। ਫਿਰ ਖੱਬੇ ਪਾਸੇ ਆਪਾਂ ਸ਼ੁਰੂ ਕਰਾਂਗੇ ਆਪਣੇ ਮਿੱਤਰ ਨੂੰ ਪੱਤਰ ਲਿਖਣਾ। ਇਸ ਲਈ ਪਿਆਰੇ ਮਿੱਤਰ, ਜੋ ਵੀ ਤੁਹਾਡੇ ਮਿੱਤਰ ਦਾ ਨਾਮ ਆ ਉਹ ਤੁਸੀਂ ਇੱਥੇ ਲਿਖ ਸਕਦੇ ਹੋ। ਜਿਵੇਂ ਆਪਾਂ ਦੇਖਦੇ ਹਾਂ, ਪਿਆਰੇ ਮਿੱਤਰ ਨਵਦੀਪ, ਕੌਮਾ, ਉਸ ਤੋਂ ਬਾਅਦ ਅਗਲੀ ਲਾਈਨ ਦੇ ਵਿੱਚ ਤੁਸੀਂ ਲਿਖੋਗੇ ਮਿੱਠੀਆਂ ਯਾਦਾਂ, ਉਸ ਤੋਂ ਬਾਅਦ ਡੰਡੀ। ਤੈਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਮੇਰੀ ਵੱਡੀ ਭੈਣ ਪਵਨ ਦਾ ਵਿਆਹ 10 ਨਵੰਬਰ 2024 ਨੂੰ ਹੋਣਾ ਨਿਸ਼ਚਿਤ ਹੋਇਆ ਹੈ। ਵਿਆਹ ਦੀ ਤਰੀਕ ਤੁਸੀਂ ਹਮੇਸ਼ਾ ਅਗਲੇ ਮਹੀਨਿਆਂ ਦੇ ਵਿੱਚ, ਆਉਣ ਵਾਲੇ ਮਹੀਨਿਆਂ ਦੀ ਹੀ ਲਿਖੋਗੇ। ਬਰਾਤ ਮੋਗੇ ਤੋਂ ਆਵੇਗੀ। ਇਸ ਸ਼ੁਭ ਮੌਕੇ ਤੇ ਮੈਂ ਤੈਨੂੰ ਵਿਆਹ ਵਿੱਚ ਸ਼ਾਮਲ ਹੋਣ ਦਾ ਸੱਦਾ ਦਿੰਦਾ ਹਾਂ। ਤੂੰ 2 ਦਿਨ ਪਹਿਲਾਂ ਹੀ ਆ ਜਾਵੀਂ। ਤੈਨੂੰ ਪਤਾ ਹੈ ਕਿ ਮੇਰੇ ਪਿਤਾ ਜੀ ਦੀ ਸਿਹਤ ਕੁਝ ਠੀਕ ਨਹੀਂ ਰਹਿੰਦੀ, ਇਸ ਲਈ ਆਪਾਂ ਹੀ ਵਿਆਹ ਵਿੱਚ ਮਿਲ ਕੇ ਕੁਝ ਕੰਮ ਕਰਨੇ ਹਨ। ਆਪਣੇ ਮਾਤਾ-ਪਿਤਾ ਨੂੰ ਵੀ ਨਾਲ ਲਿਆਵੀਂ, ਮੈਨੂੰ ਬੜੀ ਖੁਸ਼ੀ ਹੋਵੇਗੀ। ਵਿਆਹ ਵਿੱਚ ਕਿਸੇ ਵੀ ਕਾਰਨ ਸ਼ਾਮਲ ਨਾ ਹੋਣ ਦਾ ਮੈਂ ਕੋਈ ਬਹਾਨਾ ਸੁਣਨ ਲਈ ਤਿਆਰ ਨਹੀਂ ਹੋਣਾ। ਅਗਲੀ ਲਾਈਨ 'ਚ ਤੁਸੀਂ ਲਿਖੋਗੇ, ਤੇਰੇ ਆਉਣ ਦੀ ਉਡੀਕ ਵਿੱਚ, ਕੌਮਾ, ਤੇਰਾ ਮਿੱਤਰ ਕੱਕਾ ਖੱਖਾ ਗੱਗਾ। ਅਖੀਰ ਦੇ ਉੱਤੇ ਤੁਸੀਂ ਆਪਣੇ ਨਾਮ ਦੀ ਜਗ੍ਹਾ ਤੇ ਕੱਕਾ ਖੱਖਾ ਗੱਗਾ ਲਿਖੋਗੇ। ਅਜਿਹੀਆਂ ਹੀ ਹੋਰ ਵੀਡੀਓਜ਼ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।